ਕੀ ਆਪਾਂ ਨਾ ਕਿਹਾ ਉਹ ਪਾਣੀ ਖੜੇ ਨੇ ਨਹੀਂ ਨਹੀਂ ਤੁਰਗੇਗਾ ਤੂੰ ਇੱਥੇ ਆ ਗਿਆ ਗਾਂਵ ਜਾਣਦੇ ਆ ਮੈਂ ਨਿੱਤ ਲੜਾਪੀ ਆਇਆ ਕਰਤੀ ਬੰਦ ਕੀ ਕੋਈ ਜੀ ਜੀ ਮਹਿਰ ਜੀ ਕੀ ਗੱਲ ਹੋਈ ਆ ਜਿਹੜੀ ਇੱਥੇ ਆਪਣੇ ਨਹਿਰ ਤੇ ਬੱਚੇ ਡੁੱਬ ਗਏ ਭਾਜੀ ਅੱਛਾ ਕੀ ਨਾਂ ਤੁਹਾਡਾ ਮੇਰੇ ਦਾ ਸ਼ੇਰ ਅੜੀ ਹੈ ਤੇ ਕਿੰਨੇ ਬੱਚੇ ਡੁੱਬੇ ਤੁਹਾਡੇ ਦੋ ਇੱਕ ਛਾਲਾ ਜਿਹਦੇ ਇੱਕ ਮੇਰਾ ਮੰਗਾ ਕੀ ਨਾਂ ਉਹਨਾਂ ਦਾ ਇੱਕ ਦਾ ਨਾਂ ਕਾਕਾ ਇੱਕ ਦਾ ਨਾਂ ਸਮੂ ਤੇ ਕਿੰਨੀ ਕਿੰਨੀ ਉਮਰ ਉਹਨਾਂ ਦੀ 18-18 ਸਾਲ ਕੀ ਨਾਂ ਹੁੰਦੇ ਏ ਕਿ ਡੰਗਰ ਕੱਢਣ ਡੇ ਕੀ ਕਰ ਡੰਗਰ ਕੱਢਣ ਡੇ ਅੱਛਾ ਕਿੰਨੇ ਕ ਵਜੇ ਦੀ ਗੱਲ ਆਏ ਹਾਂ ਸਵਾ 6 ਵਜੇ ਦੀ ਗੱਲ ਆਏ ਅੱਛਾ ਤੇ ਤੁਸੀਂ ਉਦੋਂ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਉਹਨਾਂ ਨੂੰ ਕੀਤੀ ਕਿ ਪਤਾ ਨਹੀਂ ਲੱਗਾ ਨਹੀਂ ਮੇਰੇ ਸਮੇਂ ਨੂੰ ਤਰਨਾ ਹੀ ਸੀ ਅੱਛਾ ਤੁਹਾਨੂੰ ਤਰਨਾ ਹੀ ਨਹੀਂ ਆਉਂਦਾ ਹਾਂ ਤੇ ਤੁਸੀਂ ਕੋ ਰੌਲਾ ਰੱਪਾ ਪਾਇਆ ਕੋਈ ਇੱਥੇ ਕਿਤੇ ਆ ਗਏ ਉਹ ਡੁੱਬ ਗਏ ਲੋਕ ਤੇ ਵਿਚਾਰੇ ਆ ਗਏ ਉਹ ਡੁੱਬ ਗਏ ਅੱਛਾ ਸਮਝਣ ਡੁੱਬ ਗਏ ਕਿਸੇ ਦਾ ਬਾਹ ਨਹੀਂ ਚੱਲਿਆ ਤੇ ਕੋਈ ਹੁਣ ਗੋਤਾਖੋਰ ਜਾਂ ਕੋ ਪੁਲਿਸ ਮੁਲਾਜ਼ਮ ਕੋਈ ਆਏ ਤੁਹਾਡੇ ਕੋਲ ਇੱਥੇ ਨਹੀਂ ਨਹੀਂ ਮੁਲਾਜ਼ਮ ਆਏ ਹਾਂ ਮੈਨੂੰ ਨਹੀਂ ਲੱਗਿਆ ਗੋਤਾਖੋਰ ਦੀ ਜ਼ਰੂਰਤ ਹੈ ਜੀ ਮੰਗਾ ਦਿਓ ਜੀ I'll show you.